ਹਾਂਜੀ ਸਸਿਕਾ ਸਸਿਕਾ ਜੀ ਅੱਛਾ ਕੌਣ ਬੋਲ ਰਹੇ ਹੋ ਮਾਨ ਗੱਲ ਕਰ ਰਹੇ ਜੀ ਮਾਨ ਕਦੀ ਤੇਰੀ ਮੇਰੀ ਜ਼ਿੰਦਗੀ ਚ ਪਹਿਲੇ ਗੱਲ ਹੋਈ ਨਹੀਂ ਜੀ ਕਦੀ ਮੈਂ ਤੇਰੇ ਬਾਰੇ ਕੋਈ ਪੂਰੀ ਗੱਲ ਕੀਤੀ ਹੋਵੇ ਨਹੀਂ ਜੀ ਫਿਰ ਤੂੰ ਮੈਨੂੰ ਛਤਰ ਮਾਰਨੇ ਤੇ ਛਿੱਤਰ ਭਾਜੀ ਦੇਖੋ ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ ਤੁਸੀਂ ਖਾਲੀ ਸਾਨੀ ਦਾ ਕਿਉਂ ਉਹ ਕਰਦੇ ਹੋ ਇਹ ਦੱਸੋ ਪਹਿਲਾਂ ਤੁਸੀਂ ਮੈਨੂੰ ਜਿਨੇ ਇੱਕ ਕੁੜੀ ਮਾਰਤੀ ਇੱਕ ਸੋਨੇ ਸਰਦਾਰ ਸਾਹਿਬ ਇੱਕ ਬੇਨਤੀ ਸੋਨੇ ਪਹਿਲਾਂ ਬਾਕੀ ਤੁਹਾਡੀ ਸੁਣ ਲਾਂਗਾ ਸਰ ਮੇਰੀ ਸੁਣ ਨਾ ਮੇਰੀ ਸੁਣ ਨਾ ਹਾਂਜੀ ਇਹ ਤੁਹਾਨੂੰ ਤਿੰਨ ਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ ਮੈਂ ਇੰਡੀਆ ਨਹੀਂ ਆ ਸਕਦਾ ਹਾਂਜੀ ਠੀਕ ਹੈ ਹਾਂਜੀ ਮੇਰਾ ਪਾਪਾ ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ ਤੇ ਐਵੇਂ ਮੂੰਹ ਚੱਕ ਕੇ ਦਿਓ ਨਹੀਂ ਕਰਦੀਦਾ ਹੁੰਦਾ ਕਿ ਮੈਂ ਛੇਤਰ ਮਰਾਂਗਾ ਮੈਂ ਇਹ ਕਰਾਂਗਾ ਮੈਂ ਉਹ ਕਰਾਂਗਾ ਸਿਰਫ ਚਾਰ

ਕੋਈ ਗੱਲ ਨਹੀਂ ਤੁਸੀਂ ਇਹ ਦੱਸੋ ਪਹਿਲਾਂ ਤੁਹਾਡੀ ਗੱਲ ਸਾਰੀ ਮਨਜ਼ੂਰ ਹੈ ਠੀਕ ਹੈ ਮੈਨੂੰ ਇਹ ਦੱਸੋ ਤੇ ਚ ਮੈਂ ਗਲਤ ਕੀ ਕੀਤਾ ਗਲਤ ਕੀ ਕੀਤਾ ਤੁਸੀਂ ਅੰਮ੍ਰਿਤਪਾਲ ਮਹਿਰੂ ਦੀ سپورਟ ਕਰਦੇ ਹੋ ਨਹੀਂ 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 ਤੁਹਾਡਾ ਪਾਕਿਸਤਾਨ ਦਾ ਸਾਡਾ ਕੋਈ ਇੰਡੀਆ ਦਾ 1 ਮਿੰਟ 1 ਮਿੰਟ ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ ਕੋਈ ਨਹੀਂ ਤੁਸੀਂ ਕਿਉਂ ਪੰਜਾਬ ਨੂੰ ਥ੍ਰੈਟ ਕਰਦੇ ਹੋ ਤੁਸੀਂ ਪਹਿਲਾਂ ਉਹਦਾ ਬਲਸਟ ਕੀਤਾ ਤੇਰੇ ਇੱਥੇ ਪੰਜਾਬ 'ਚ ਬਹਿ ਕੇ ਇਸਲਾਮ ਨੂੰ ਖਾਨਾ ਕਾਬਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ ਉਦੋਂ ਤੁਹਾਡੇ ਕੋਲ ਉਹਨਾਂ ਨੂੰ ਜਿਹੜੇ ਤੁਹਾਡੇ ਘਰੇ ਬੈਠੇ ਨੇ ਉਹਨਾਂ ਨੂੰ ਛਿੱਤਰ ਨਹੀਂ ਵਜਦੇ ਨੇ ਦੇਖੋ ਪੱਟੀ ਸਾਹਿਬ ਮੇਰੀ ਗੱਲ ਸੁਣਿਓ ਦੇਖੋ ਇਸਲਾਮ ਨੂੰ ਪੰਜਾਬ 'ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ ਨਾ ਮੁਸਲਿਮ ਨੂੰ ਜਿਨ੍ਹਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਨੂੰ ਤੇ ਹੁਣ ਗਨ ਮੈਨੂੰ ਵੀ ਮਿਲ ਗਏ ਨੇ ਸਾਰਾ ਕੁਝ ਹੋ ਗਿਆ ਅਗਰ ਉਹ ਪੰਜਾਬ ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਐਲਫੀ ਆਲਾ ਨਾ ਉੱਥੇ ਸੱਟਮਾਂਦਾ ਮੈਂ ਦੂਜਾ ਸੱਟਮਾਂਦਾ ਕਿ ਪੂਰਾ ਮੱਲਾ ਉੱਡਦਾ ਨੀ ਫਿਰ ਤੁਸੀਂ ਇਹ ਇਹ ਚੰਗਾ ਇਹ ਤੁਸੀਂ ਚੰਗਾ ਕੰਮ ਕਰਦੇ ਹੋ ਚੰਗਾ ਸੋਧਦੇ ਹੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ ਇਹ ਦੱਸੋ ਪਹਿਲਾਂ ਤੁਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਪੰਜਾਬ ਦਾ ਮਾਹੌਲ ਜਿਹੜੀਆਂ ਨੰਗੀਆਂ ਹੋ ਕੇ ਤੁਹਾਡਾ ਵਿਰਸੇ ਨੂੰ ਪੰਜਾਬੀ ਨੂੰ ਖਰਾਬ ਕੀਤੀ ਕਿ ਲੋਕ ਬਾਈ ਜੀ ਮੇਰੀ ਗੱਲ ਸੁਣਿਓ ਬਾਈ ਜੀ ਮੇਰੀ ਗੱਲ ਸੁਣਿਓ ਨਹੀਂ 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 ਤੁਹਾਡੀ ਗੱਲ ਐਗਰੀ ਆ ਜਿਹੜਾ ਜਿਹੜਾ ਪੰਜਾਬੀ ਔਰ ਮੈਨੂੰ ਇੱਕ ਮਿੰਟ ਹਾਂਜੀ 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 ਪੰਜਾਬੀ ਤੇ ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਪੈਣਾ ਦੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ ਹਾਂਜੀ ਕਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬਹਿ ਕੇ ਤੇ ਕਹਿੰਦਾ ਜਨਾਨੀਆਂ ਨੂੰ ਕਿ ਕੋੜੇ ਲਾ ਕੇ ਉਹ ਪਿੱਛੇ ਖੜੀ ਹੋ ਜਾ ਐਵੇਂ ਤੇ ਪੰਜਾਬੀਆਂ ਦੇ ਘਰੇ ਗ੍ਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ ਮੈਨੂੰ ਦੱਸ ਨਹੀਂ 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 ਗ੍ਰਨੇਡ ਕਿਸ ਗੱਲ ਲਈ ਤੁਸੀਂ ਕਹਿ ਰਹੇ ਹੋ ਕਦੇ ਨੰਗਿਆਂ ਦੀ ਗੱਲ ਕਰਦੇ ਹੋ ਕਦੇ ਗ੍ਰਨੇਡ ਹੀ ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ ਪੱਟੀ ਸਾਹਿਬ ਬੱਟੀ ਸਾਹਿਬ ਇੱਕ ਮੇਰੀ ਗੱਲ ਸੁਣਨੇ ਬੇਨਤੀ ਕਿਸੇ ਲੇਡੀਜ਼ ਦੇ ਹੱਥ ਪਾਉਣਾ ਕਿੱਡੀ ਕੁ ਸ਼ਾਵਾਸ਼ੀਏ ਦੱਸੋ ਪਹਿਲਾਂ ਤੁਸੀਂ ਮੈਨੂੰ ਛ ਲੇਡੀਜ਼ ਨੂੰ ਮਾਰ ਦੇਣਾ ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ ਯਾਰ ਪੰਜਾਬ ਚ ਹੋਰ ਮੁੱਦੇ ਬਹੁਤ ਨੇ ਹੋਰ ਕੁੜੀਆਂ ਨੇ ਉਹਨੂੰ ਸਮਝਾਇਆ ਜਾ ਸਕਦਾ ਕੱਲ ਮੈਂ ਤਿੰਨ ਪੇਜ ਬੰਦ ਕਰਾਏ ਕੱਲ ਸਾਈਬਰ ਦੇ ਕੰਪਲੀਟ ਕਰਕੇ ਤਿੰਨ ਪੇਜ ਬੰਦ ਕਰਾਏ ਉਹਨਾਂ ਨੂੰ ਸਮਝਾਇਆ ਉਹਨਾਂ ਨੂੰ ਬੜੀ ਵਾਰੀ ਸਮਝਾਇਆ ਗਿਆ ਉਹ ਨਹੀਂ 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 ਗਲਤ ਦੇਖੋ ਅਮਰਪਾਲ ਮੈਰੋਂ ਤੁਸੀਂ ਨਹੀਂ ਨਹੀਂ ਮੈਂ ਸਿਰਫ ਦੇਖ ਜਿਹੜੇ ਜਿਹੜੇ ਬੰਦੇ ਦਾ ਤੁਸੀਂ ਜਿਹੜੀ ਵਜ੍ਹਾ ਤੋਂ ਮੇਰੇ ਤੇ ਗ੍ਰਨੇਟ ਵਾਲੀ ਚੀਜ਼ ਪਾਈ ਹੋਈ ਹੈ ਨਾ ਮੇਰਾ ਭਰਾ ਹਾਂਜੀ ਉਹ ਮੈਂ ਤੁਹਾਨੂੰ ਦੱਸੀਏ ਕਿ ਉਹਦਾ ਨਾਂ ਤੇ ਕੋਈ ਪੇਜ ਬੰਦ ਹੋਇਆ ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਜ ਵੇਖਿਆ ਜਾ ਕੇ ਕਦੀ ਕਿਹੜੇ ਦਾ ਜੀ ਰੋਲ ਦਿੱਤਾ ਕਿਹਦਾ ਜੀ ਕਿਦਾ ਰੋਜ਼ਰ ਦਾ ਜਿਹਦੇ ਘਰ ਘਟਨੇ ਜਿਹਦੇ ਯੂਟਿਊਬਰ ਯੂਟਿਊਬਰ ਦੀ ਗੱਲ ਕਰ ਯੂਟਿਊਬਰ ਵਾਲੇ ਦੀ ਨਾ ਹਾਂ ਉਹਦਾ ਕਦੀ ਜਾ ਕੇ ਪੇਚ ਵੇਖਿਆ ਤੁਸੀਂ ਤੂੰ ਨੇ ਗਲਤ ਤਾਂ ਨਹੀਂ ਬੋਲਿਆ ਬਾਈ ਜੀ ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ ਦੱਸੋ ਮੈਨੂੰ ਉਹ ਸਰ ਮੈਨੂੰ ਗਲਤ ਨਹੀਂ ਬੋਲਿਆ ਮੇਰੇ ਇਸਲਾਮ ਦੇ ਬਾਰੇ ਨਹੀਂ ਨਹੀਂ ਜੇ ਇਸਲਾਮ ਸੁਣੋ ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੀਟ ਦਊਂਗਾ ਉਹਦੀ ਕੰਪਲੀਟ ਜੇ ਇਸਲਾਮ ਨੂੰ ਮੁਸਲਮ ਜਾਂ ਹਿੰਦੂ ਕਿਸੇ ਨੂੰ ਵੀ ਧਰਮ ਦੇ ਫਿਲਹਾਲ ਨਫ਼ਰਤ ਕਰ ਰਿਹਾ ਨਾ ਉਹ ਤਾਂ ਤੁਹਾਡੇ ਡੀਐਸਪੀਆਂ ਨੂੰ ਮੇਲਾ ਕਰ ਕਰ ਮਰ ਗਏ ਆ ਵਾ ਮੈਂ ਉਹਨਾਂ ਦੇ ਕੋਈ ਗੱਲ ਨਹੀਂ ਦੇਖੋ ਕੋਈ ਇਸਲਾਮ ਨੂੰ ਕੋਈ ਗਲਤ ਇੱਕ ਸਾਲ ਉਹਨੇ ਮੈਨੂੰ ਲਾਰੇ ਲਾਈ ਰੱਖਿਆ ਕਿ ਮੈਂ ਉਹਨੂੰ ਪੂਰੇ ਤੁਹਾਡੇ ਇੱਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ ਸਾਰਾ ਕੁਝ ਦਿੱਤਾ ਪਰ ਉਸ ਐਸਪੀ ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ ਮੈਂ ਦੇਣਾ ਪਰਚਾ ਮੈਂ ਦੇਣਾ ਪਰਚਾ ਮੈਂ ਜ ਕਰਨਾ ਮੈਂ ਉੱਚ ਕਰਨਾ ਉਹਨੇ ਕੱਖ ਨਹੀਂ ਕੀਤਾ ਫਿਰ ਜਾ ਕੇ ਮੈਂ ਮਜਬੂਰ ਹੋ ਕੇ ਕੰਮ ਕੀਤਾ ਨਹੀਂ ਨਹੀਂ ਫਿਰ ਤਰੀਕਾ ਨਹੀਂ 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 ਤੁਸੀਂ ਤੁਹਾਡੇ ਦੇਖੋ ਤੁਹਾਡੇ ਇੱਡੇ ਸੈੱਲ ਹੈਗੇ ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ ਇਹ ਦੱਸੋ ਪਹਿਲਾਂ ਸੁਣੂਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ ਮੇਲ ਕਰੋ ਭਾਈ ਮਿੰਟਾ ਉਹਨਾਂ ਮੈਨੂੰ ਇੱਕ ਗੱਲ ਦੱਸ ਵੀ ਮੈਂ ਉੱਥੇ ਇੰਡੀਆ ਆ ਕੇ ਉਹਦੇ ਪੈਰਾਂ 'ਚ ਬਹਿ ਜਾਵਾਂ ਫੋਨ ਤੇ ਬੰਦਾ ਕਹਿੰਦਾ ਹੈ ਨਾ ਕਿ ਸਾਰ ਐਸ ਪ੍ਰੂਫ ਨੇ ਇਹ ਬੰਦਾ ਸੋਸ਼ਲ ਮੀਡੀਆ ਤੇ ਬਹਿ ਕੇ ਇਸਲਾਮ ਟਾਰਗੇਟ ਕਰਦਾ ਪਿਆ ਕੱਲ ਨੂੰ ਅਸੀਂ ਕੁਝ ਕਰਾਂਗੇ ਫਿਰ ਚੀਕਾਂ ਵੱਜਣਗੀਆਂ ਅੱਜ ਤੱਕ ਕੋਈ ਮੈਂ ਨਾ ਸੋਬਕ ਇੰਡੀਆ ਦੇ ਵਿੱਚ ਬੈਨ ਨਹੀਂ ਟਿਕਟੌਕ ਇੰਡੀਆ 'ਚ ਬੈਨ ਹੈ ਬੈਨ ਹੈ ਕਿਸ ਤਰ੍ਹਾਂ ਚਲਾ ਰਹੇ ਨੇ ਟਿਕਟੌਕ ਇੰਡੀਆ ਦੇ ਵਿੱਚ ਬਹਿ ਕੇ ਇੰਡੀਆ 'ਚ ਜਿਹੜੀ ਕੰਪਨੀ ਇੰਡੀਆ ਜਿਹੜੀ ਟਿਕਟੋਕ ਉਹ ਨਹੀਂ ਚੱਲਦੀ ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਹੈ ਤੁਹਾਨੂੰ ਵੀ ਪਤਾ ਹੀ ਹੈ ਭਾਈ ਜਾਨ ਉਥੋਂ ਬਹਿ ਕੇ ਲਾਈਵ ਬੈਠੇ ਹੋਏ ਨੇ ਮੈਂ ਤੁਹਾਨੂੰ 10 ਬੰਦਿਆਂ ਦੀ ਹਾਈਟ भेजना ਵਾ ਵੀਡੀਓ ਜਲੰਧਰ ਦਿਆਂ ਦੀਆਂ ਜਿਹੜੇ ਹੁਣ ਇਕੱਠੇ ਹੋ ਕੇ ਸਾਰੇ ਆਏ ਕੋਲ ਉੱਤੇ ਨੇ ਆਪਣੇ ਘਰਾਂ ਦੇ ਵਿੱਚ ਉਹ ਬੀਤੀਆਂ ਲਾ ਕੇ ਸਿਮਾ ਪਾ ਕੇ ਚੋਰੀ ਤਰੀਕੇ ਨਾਲ ਆਈਪੀ ਉਹਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪੈ ਨੇ ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਂਦੇ ਪਏ ਨੇ ਬਾਈ ਜੀ ਮੈਨੂੰ ਦੇਖੋ ਮੈਨੂੰ ਦੋ ਮੈਨੂੰ ਦੇਖੋ ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ ਸਭ ਤੋਂ ਪਹਿਲਾਂ ਤੁਹਾਡੀ ਗੱਲ ਚੈੱਕ ਰਹੀਆਂ ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ ਠੀਕ ਹੈ ਤਾਂ ਉਹਨੇ ਪਰ ਮਤਲਬ ਜੇ ਤੋ ਪੁਲਿਸ ਦੇਖੋ ਟਾਈਮ ਜ਼ਰੂਰ ਲਾਂਦੀ ਹੈ ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਂਦੀ ਹੈ ਕਿ ਨਹੀਂ ਸੁਣਦੇ ਸੁਣਦੇ ਆ ਬਾਈ ਜੀ 1.5 ਸਾਲ ਖੱਪਿਆਂ 2 ਸਾਲ ਸਵਾ ਸਾਲ ਖੱਪਿਆਂ ਮੈਂ ਤੁਹਾਡੇ ਐਸਪੀ ਦੇ ਪਿੱਛੇ ਤੁਹਾਡੇ ਪੁਲਿਸ ਸਾਰਿਆਂ ਦੇ ਪਿੱਛੇ ਕੁਝ ਵੀ ਨਹੀਂ ਹੋਦਾ ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ ਜੇ ਤੁਸੀਂ ਐਸਪੀ ਨੂੰ ਕਹੇ ਤਾਂ ਸੀ ਮੀਡੀਆ ਸਾਹਮਣੇ ਲੈ ਕੇ ਆਉਂਦੀ ਸੀ ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਗੀ ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾ ਉਸ ਉਸ ਤੋਂ ਬਾਅਦ ਤੁਹਾਨੂੰ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ ਬਾਈ ਰਹੀ ਤੁਹਾਡੀ ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ ਨਹੀਂ ਤੁਹਾਡੀ ਆਪਣੀ ਗੱਲ ਦੇਖੋ ਮੈਂ ਤੁਹਾਨੂੰ ਕਹਿੰਦਾ ਤੁਸੀਂ ਕਹਿੰਦੇ ਪੁਰਤਗਾਲ ਆ ਜਾਓ ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿਵੇਂ ਪੁਰਤਗਾਲ ਪਹੁੰਚ ਜਾਵਾਂ ਤੁਹਾਨੂੰ ਸਿੱਧੀ ਗੱਲ ਦੱਸਾਂ ਠੀਕ ਹੈ ਮੇਰੀ ਗੱਲ ਜੇ ਤੁਹਾਡੀ ਭੈਣ ਨੂੰ ਔਕਾਤ ਨਹੀਂ ਹੈ ਕੀ ਹੈ ਤੇ ਫਿਰ ਐਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀਦੀਆਂ ਹੁੰਦੀਆਂ ਨਾ ਤੇਰੇ ਆ ਤੁਸੀਂ ਮਾਹੌਲ ਕਰਦੇ 1 ਮਿੰਟ ਫੜੀਆਂ ਤਾਂ ਮੈਂ ਸੱਚ 1 ਮਿੰਟ ਭੱਟੀ ਜੀ ਇੱਕ ਗੱਲ ਸੁਣਿਓ ਜੀ ਤੁਹਾਨੂੰ ਮੈਂ ਇਹ ਦੱਸੋ ਪੰਜਾਬ ਦਾ ਮੌਲ ਕਿਉਂ ਖਰਾਬ ਕਰਦੇ ਤੁਸੀਂ ਕਦੇ ਸਿੱਧੂ ਮੂਸੇ ਦਾ ਲੈ ਕੇ ਕਦੇ ਲੋਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ ਤੁਸੀਂ ਆਪ ਖੇਤਰਖਾਨਾ ਵਾਲਾ ਕੰਮ ਕਰਦੇ ਪਿਓ ਜਦੋਂ ਯਾਰ ਮੈਂ ਤਾਂ ਮੇਰੀ ਗੱਲ ਸੁਣਿਓ ਮੈਂ ਦੇਖੋ ਸੁਣਿਓ ਆਪਾਂ ਸੱਚ ਲਈ ਖੜੇ ਆਂ ਸੱਚ ਲਈ ਬੋਲਾਂਗੇ ਕੋਈ ਧਰਮ ਦਾ ਮੁੱਦਾ ਅੱਜ ਦੇ ਵਿੱਚ ਤਰੀਕਾ ਤੇ ਸੈਟ ਕਰ ਤੂੰ ਚਿੱਤਰ ਮਰਨ ਦੀਆਂ ਗੱਲਾਂ ਕਰਦਾ ਪਿਆ ਸੱਚ ਬੋਲ ਤੂੰ ਜੋ ਤੇਰਾ ਦਿਲ ਕਰਦਾ ਬੋਲ ਮੈਨੂੰ ਕੋਈ ਪਰਵਾਹ ਨਹੀਂ ਤੇ ਤੂੰ ਕੀ ਬੋਲਦਾ ਪਿਆ ਆ ਕੇ ਆਂਦੇ ਪਏ ਨੇ ਬਾਈ ਜੀ ਮੈਨੂੰ ਦੇਖੋ ਮੈਨੂੰ ਦੋ ਮੈਨੂੰ ਦੇਖੋ ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ ਸਭ ਤੋਂ ਪਹਿਲਾਂ ਤੁਹਾਡੀ ਗੱਲ ਚ ਐਗਰੀ ਹਾਂ ਤੁਸੀਂ ਸਭ ਤੁਹਾਡੀ ਗੱਲ ਮੰਨਦੇ ਹਾਂ ਠੀਕ ਹੈ ਤਾਂ ਉਹਨੇ ਪਰ ਮਤਲਬ ਜੇ ਤੂੰ ਪੁਲਿਸ ਦੇਖੋ ਟਾਈਮ ਜ਼ਰੂਰ ਲਾਂਦੀ ਹੈ ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਂਦੀ ਹੈ ਕਿ ਨਹੀਂ ਸੁਣਦੇ ਸੁਣਦੇ ਆ ਬਾਈ ਜੀ 1.5 ਸਾਲ ਖੱਪਿਆਂ 2 ਸਾਲ ਸਵਾ ਸਾਲ ਖੱਪਿਆਂ ਮੈਂ ਤੁਹਾਡੇ ਐਸਪੀ ਦੇ ਪਿੱਛੇ ਤੁਹਾਡੇ ਪੁਲਿਸ ਸਾਰਿਆਂ ਦੇ ਪਿੱਛੇ ਕੁਝ ਵੀ ਨਹੀਂ ਹੋ ਰਿਹਾ ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ ਜੇ ਤੁਸੀਂ ਐਸਪੀ ਨੂੰ ਕਹੇ ਤਾਂ ਸੀ ਮੀਡੀਆ ਸਾਹਮਣੇ ਲੈ ਕੇ ਆਉਂਦੀ ਸੀ ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਗੀ ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾਂ ਉਸ ਉਸ ਤੋਂ ਬਾਅਦ ਤੁਹਾਨੂੰ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ ਬਾਈ ਰਹੀ ਤੁਹਾਡੀ ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ ਨਹੀਂ ਤੁਹਾਡੀ ਆਪਣੀ ਗੱਲ ਦੇਖੋ ਮੈਂ ਤੁਹਾਨੂੰ ਕਹਿੰਦਾ ਤੁਸੀਂ ਕਹਿੰਦੇ ਪੁਰਤਗਾਲ ਆ ਜਾਓ ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿ ਮੈਂ ਪੁਰਤਗਾਲ ਪਹੁੰਚ ਜਾਵਾਂ ਤੁਹਾਨੂੰ ਸਿੱਧੀ ਗੱਲ ਦੱਸਦਾ ਠੀਕ ਹੈ ਮੇਰੀ ਗੱਲ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਤਾਂ ਫਿਰ ਐਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀਦੀਆਂ ਹੁੰਦੀਆਂ ਨਾ ਫਿਰ ਯਾਰ ਤੁਸੀਂ ਮਾਹੌਲ ਕਰਦੇ ਇੱਕ ਮਿੰਟ ਫੜੀਆਂ ਤਾਂ ਮੈਂ ਸੱਚ ਇੱਕ ਮਿੰਟ ਪੱਟੀ ਜੀ ਇੱਕ ਗੱਲ ਸੁਣਿਓ ਜੀ ਤੁਹਾਨੂੰ ਮੈਂ ਕਾ ਇਹ ਦੱਸੋ ਪੰਜਾਬ ਦਾ ਮੌਲ ਕਿਉਂ ਖਰਾਬ ਕਰਦੇ ਤੁਸੀਂ ਕਦੇ ਸਿੱਧੂ ਮੂਸੇਵਾਲੇ ਲੈ ਕੇ ਕਦੇ ਲੋਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ ਫਿਰ ਤੁਸੀਂ ਆਪ ਖੇਤਰਖਾਨਾ ਵਾਲਾ ਕੰਮ ਕਰਦੇ ਪਿਓ ਜਦੋਂ ਯਾਰ ਮੈਂ ਤਾਂ ਮੇਰੀ ਗੱਲ ਸੁਣਿਓ ਮੈਂ ਦੇਖੋ ਸੁਣਿਓ ਆਪਾਂ ਸੱਚ ਲਈ ਖੜੇ ਆਂ ਸੱਚ ਲਈ ਬੋਲਾਂਗੇ ਕੋਈ ਧਰਮ ਦਾ ਮੁੱਦਾ ਅੱਛੇ ਦੇ ਵਿੱਚ ਤਰੀਕਾ ਤੇ ਸੈੱਟ ਕਰ ਤੂੰ ਛਿੱਤਰ ਮਾਰਨ ਦੀਆਂ ਗੱਲਾਂ ਕਰਦਾ ਪਿਆ ਸੱਚ ਬੋਲ ਤੂੰ ਜੋ ਤੇਰਾ ਦਿਲ ਕਰਦਾ ਬੋਲ ਮੈਨੂੰ ਕੋਈ ਪਰਵਾਹ ਨਹੀਂ ਤੇ ਤੂੰ ਕੀ ਬੋਲਦਾ ਪਿਆ ਲੇਕਿਨ ਮੈਂ ਤੇਰੇ ਕੋਲ ਇਸ ਚੀਜ਼ ਦਾ ਜਵਾਬ ਲੈ ਰਿਆ ਵਾਂ ਕਿ ਤੂੰ ਉੱਥੇ ਵੀਡੀਓ ਚ ਕਹਿ ਰਿਹਾ ਕਿ ਮੈਂ ਸ਼ਹਾਜ਼ਾਦ ਭੱਟੀ ਨੂੰ ਛਿੱਤਰ ਮਾਰਨੇ ਨੇ ਆਵੇ ਇੰਡੀਆ ਤੈਨੂੰ ਵੀ ਬੜੇ ਚੰਗੇ ਤਰੀਕੇ ਨਾਲ ਪਤਾ ਹੈ ਕਿ ਮੈਂ ਇੰਡੀਆ ਨਹੀਂ ਆ ਸਕਦਾ ਤੁਹਾਡੇ ਕੋਲ ਜੇ ਸੁਣੋ ਸੁਣ ਸੁਣ ਤੁਹਾਡੇ ਕੋਲ ਜੇ ਤੁਹਾਡੇ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ ਤੇ ਇੰਡੀਆ ਨੂੰ ਕੀ ਦਿੱਕਤ ਹੈ ਤੁਹਾਨੂੰ ਇੰਡੀਆ ਤਾਂ ਆ ਹੀ ਸਕਦੇ ਹੋ ਉੱਚ ਕੀ ਹੈ ਯਾਰ ਤੂੰ ਤੂੰ ਪਾ ਸਰਦਾਰ ਕੀ ਹੋਇਆ ਦੱਸੋ ਪਾਗਲ ਕਿਸ ਗੱਲ ਤੋਂ ਮੈਂ ਤੁਹਾਡੇ ਕੋਲ ਨੈਸ਼ਨ ਬੇਵਕੂਫ ਇੱਕ ਬੰਦਾ ਤੇਰੇ ਉੱਥੇ ਉਹਦੇ ਉੱਤੇ ਇਤਨੇ ਕੇਸ ਚੱਲਦੇ ਪਏ ਨੇ ਇੰਡੀਆ ਦੇ ਵਿੱਚ ਸਾਰਾ ਕੁਝ ਜੋ ਹੋ ਰਿਹਾ ਤੇ ਤੂੰ ਕਹਿ ਰਿਹਾ ਕਿ ਤੇਰੇ ਕੋਲ ਪੁਰਤਗਾਲ ਦੀ ਪੇਪਰ ਨੇ ਤੇ ਤੂੰ ਆ ਜਾ ਤੁਹਾਡੇ ਤੇ ਕਿਹੜਾ ਇੰਡੀਆ ਚ ਕੇਸ ਹੈ ਇਹ ਕਿਹੜੇ ਕਿਹੜੇ ਕੇਸਾਂ 'ਚ ਮੇਰਾ ਉਹਨਾਂ ਨੇ ਨਾਮ ਦਿੱਤਾ ਯਾਰ ਰਿੰਦੇ ਵਾਲੇ ਉਹਦੇ ਘਰ ਜਿਹੜਾ ਚੱਲਿਆ ਸੀ ਉਹਦੇ 'ਚ ਮੇਰਾ ਨਾਮ ਦੇ ਦਿੱਤਾ ਉਹਨਾਂ ਨੇ ਰੋਜ਼ਰ ਵਾਲੇ 'ਚ ਮੇਰਾ ਨਾਮ ਦੇ ਦਿੱਤਾ ਠੀਕ ਹੈ ਕੋਈ ਉਹ ਪਟਾਕਾ ਵੀ ਚੱਲਦਾ ਤੇ ਉਹਦੇ ਵਿੱਚ ਮੇਰਾ ਨਾਮ ਦੇ ਦਿੰਦੇ ਨੇ ਅੱਛਾ ਠੀਕ ਹੈ ਤੇ ਬਾਕੀ ਮੈਂ ਸਿਰਫ ਮੈਨੂੰ ਤੈਨੂੰ ਸਿਰਫ ਫੋਨ ਇਸ ਵਾਸਤੇ ਕੀਤਾ ਕਿ ਮੈਂ ਤੇਰੀ ਵੀਡੀਓ ਵੀ ਕੀ ਕਿ ਤੂੰ ਕਿ ਛੇਤਰ ਮਾਰਨੇ ਨਾ ਇੰਡੀਆ ਮੈਂ ਨਹੀਂ ਆ ਸਕਣਾ ਪਾਕਿਸਤਾਨ ਤੂੰ ਨਹੀਂ ਆ ਸਕਦਾ ਇਹ ਜਿਹੜੀ ਮੈਂ ਤੈਨੂੰ ਜਗ੍ਹਾ ਦੱਸ ਦਿੱਤੀਆਂ ਨੇ ਤਿੰਨ ਚਾਰ ਇਥੇ ਜਦੋਂ ਤੇਰਾ ਦਿਲ ਕਰੇ ਮੈਨੂੰ ਦੱਸ ਦੀ ਮੇਰਾ ਭਰਾ ਜੀ ਮੈਂ ਵੀ ਵੇਦਨਾ ਤੂੰ ਕਿੰਨਾ ਕਿਛਤਰ ਮਾਰ ਲੈਣਾ ਠੀਕ ਹੈ ਯਾਰ ਫਿਰ ਮਾਰਨੇ ਦੀ ਕਿੱਡੀ ਵੱਡੀ ਗੱਲ ਹੈ ਤੁਸੀਂ ਕੱਲੇ ਨੂੰ ਕੱਲਾ ਆਜੋ ਫਿਰ ਕਿੱਡੀ ਗੱਲ ਹੈ ਇਹ ਦੱਸੋ ਪਹਿਲਾਂ ਮੈਨੂੰ ਤੁਸੀਂ ਕਿਛਤਰ ਤੁਸੀਂ ਨਾ ਮੈਂ ਤਾਂ ਤੈਨੂੰ ਕਹਿੰਦਾ ਚੱਲ ਠੀਕ ਹੈ ਭਾਈ ਯਾਰ ਚਲੋ ਠੀਕ ਹੈ ਮਿਲਦੇ ਹਾਂ ਕੋਈ ਗੱਲ ਨਹੀਂ ਕਿੱਡੀ ਗੱਲ ਹੈ ਯਾਰ ਭਾਈ ਯਾਰ ਇਹ ਦੱਸੋ ਪਹਿਲਾਂ ਮੈਨੂੰ ਤੇ ਹੁਣ ਤੂੰ ਕੋਈ ਰਿਕਾਰਡਿੰਗ ਕਰ ਲਈ ਹੋਣੀ ਹੈ ਤੇ ਹੁਣ ਸਵੇਰ ਸਿਕਿਉਰਟੀ ਨਾ ਲੈ ਲਈ ਉਹ ਤੋਂ ਮੈਨੂੰ ਕਿ ਸਿਕਿਉਰਟੀ ਲੈਣੀ ਯਾਰ ਭਾਈ ਅੱਗੇ ਕਿੰਨੀ ਸਿਕਿਉਰਟੀ ਹੈ ਮੇਰੇ ਕੋਲ ਮਦਿਆਂ ਬਲਜਿੰਦਰ ਪਾਸਟਰ ਦੇ ਕਿਉਂ ਮੈਂ ਅੱਗੇ ਕਿੰਨੇ ਸਕਿਉਰਿਟੀ ਲਾਈਨ ਤੋੜੇ ਫਿਰਦਾ ਮੈਂ ਦੱਸੋ ਮੈਨੂੰ ਤੇ ਤੁਹਾਡੀਆਂ ਤੁਹਾਡੀਆਂ ਮੀਡੀਆ ਵਾਲਿਆਂ ਦੀਆਂ ਹੱਤਾਂ ਦਾ ਪਤਾ ਹੈ ਨਾ ਕਿ ਚਲੋ ਬਾਈ ਜੀ ਠੀਕ ਹੈ ਤੁਸੀਂ ਆਪਦਾ ਕੰਮ ਕਰੋ ਜੀ ਮੈਂ ਵੀ ਥੋੜਾ ਬਿਜ਼ੀ ਆ ਬੇਲਾ ਨਹੀਂ ਹੈ ਮੈਨੂੰ ਠੀਕ ਹੈ ਮੂੰਹ ਚੋਂ ਅਲਫਾਜ਼ ਉਹ ਕੱਢੀ ਜਿਹੜੇ ਪੂਰੇ ਕਰ ਸਕਦਾ ਹਾਂ ਮੈਂ ਕਰਾਂਗੇ ਕੋਈ ਗੱਲ ਨਹੀਂ ਪਰਮਾਤਮਾ ਕਰੂਗਾ ਸਾਡਾ ਇੰਡੀਆ ਦਾ ਪ੍ਰਸ਼ਾਸਨ ਕਰੂਗਾ ਮੈਂ ਕੌਣ ਕਰਨ ਵਾਲਾ ਠੀਕ ਹੈ ਚਲੋ ਤੇ ਫਿਰ ਤੂੰ ਐਵੇਂ ਛਿਤਰਾ ਵਾਲੀ ਦੁਬਾਰਾ ਮੇਰੇ ਵਾਸਤੇ ਗੱਲ ਨਾ ਕਰੀ ਇਸੇ ਚੈਨਲ ਤੇ ਪਾਉਣੀ ਹੈ ਕਦੋਂ ਪਾਉਣੀ ਹੈ ਇਸੇ ਚੈਨਲ ਤੇ ਪਾਵਾਂ ਜਿਹੜੇ ਜਿਹੜੀ ਤੁਸੀਂ ਵੀਡੀਓ ਭੇਜੀ ਐ ਇਸੇ ਚੈਨਲ ਤੇ ਦੇਖੀ ਤੁਸੀਂ ਵੀਡੀਓ ਉਹ ਮੈਨੂੰ ਕਿਸੇ ਨੇ ਵੀਡੀਓ ਸੈਂਡ ਕੀਤੀ ਐ ਨਾਲ ਤੇਰਾ ਨੰਬਰ ਉੱਥੋਂ ਲਿਖ ਕੇ ਭੇਜਿਆ ਗਿਆ ਬੰਦਾ ਕਹਿ ਰਿਹਾ ਮੈਂ ਛਿੱਤਰ ਮਾਰਨਾ ਤਾਂ ਮੈਂ ਕਿਉਂ ਪੁੱਛ ਰਿਹਾ ਕਿਹੜੇ ਮੁਲਕ 'ਚ ਛਿੱਤਰ ਮਾਰਨੇ ਠੀਕ ਐ ਕੋਈ ਗੱਲ ਨਹੀਂ ਉਹ ਮਾਰ ਲਾਂਗੇ ਜਦੋਂ ਉੱਥੇ ਦਾ ਪ੍ਰਸ਼ਾਸਨ ਕੰਮ ਕਰੂਗਾ ਤੁਹਾਡੀ ਕੰਪਲੀਟ ਨਾ ਮੈਂ ਉਹ ਪ੍ਰਸ਼ਾਸਨ ਦੀ ਦੂਰ ਚੱਲਾਂਗੇ ਅਸੀਂ ਕੌਣ ਛਿੱਤਰ ਮਾਰਨ ਵਾਲੇ ਹਾਂ ਯਾਰ ਅਸੀਂ ਬੰਦਾ ਆ ਕੇ ਸਿਕਿਉਰਟੀ ਲੈ ਠੀਕ ਚਲੋ ਠੀਕ ਐ ਬਕਵਾਸ ਨਾ ਕਰੀ ਕਰਾਂਗਾ ਯਾਰ ਮੈਂ ਤਾਂ ਯਾਰ ਤੁਸੀਂ ਕੌਣ ਐ ਮੈਂ ਤਾਂ ਸੱਚ ਲਈ ਬੋਲਦਾ ਮੈਂ ਤਾਂ ਕੁੜੀ ਲਈ ਸੱਚ ਲਈ ਬੋਲਿਆ ਉੱਚ ਕੀ ਹੈ ਤੁਸੀਂ ਉਹਦੀ ਗੱਲ ਕਰਦੇ ਹੋ ਅਮਰਪਾਲ ਮੈਰੋ ਦੀ ਤੁਸੀਂ ਹੱਕ ਚ ਗੱਲ ਬਿਆਨ ਕਰਦੇ ਹੋ ਤੁਹਾਨੂੰ ਸ਼ਰਮ ਨਹੀਂ ਸਹੀ ਉਸ ਗੱਲ ਦੀ ਤੇ ਤੀਨੂ ਤੇਰੇ ਅੰਦਰ ਗੈਰਤ ਕੋਈ ਨਹੀਂ ਕਿ ਤੂੰ ਐਵੇਂ ਉੱਠ ਕੇ ਮੂੰਹ ਚੱਕ ਕੇ ਤੇ ਚੱਲ ਯਾਰ ਛੱਡ ਯਾਰ ਛੱਡੋ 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 ਕੋਈ ਗੱਲ ਨਹੀਂ ਠੀਕ ਹੈ ਮੈਂ ਪਹਿਲੀ ਬਈਆਂ ਥੋੜਾ ਜਾਂ ਮਾਰਨੀ ਜਾਂ ਨਹੀਂ ਮਾਰਦੇ ਨੇ ਜਦੋਂ ਫਿਰ ਮੈਂ ਮਾਰਨ ਤੇ ਆਇਆ ਤੇ ਇੱਕ ਦਿਨ ਵੀ ਨਹੀਂ ਲੱਗਣਾ ਜੋ ਵੀ ਕਹਿ। ਤੇ ਮਾ ਬਾਈ ਸੁਣੋ ਜਦੋਂ ਜਿੱਦੀ ਜਿੰਨੀ ਕਿ ਲਿਖੀ ਹੈ ਨਾ ਉਹ ਉੱਪਰ ਵਾਲਾ ਅਕਾਲ ਪੁਰਖ ਦੀ ਤੁਸੀਂ ਅੱਲਾ ਕਹਿੰਦੇ ਹੋ ਅੱਲਾ ਅਕਾਲ ਪੁਰਖ ਦੀ ਨਾ ਤੁਹਾਨੂੰ ਪਤਾ ਹੀ ਹੈ ਜਿੰਨੀ ਲਿਖੀ ਹੈ ਨਾ ਕੰਮ ਕਰ ਪਹਿਲੇ ਨੰਬਰ ਤੇ ਤੇ ਮੇਰੀ ਤੈਨੂੰ ਕਾਲ ਆ ਗਈ ਹੈ ਤੇ ਸਵੇਰ ਜਾ ਕੇ ਨਾ ਉੱਥੇ ਮੀਡੀਆ ਤੇ ਚੀਕ ਦੇ ਸਿਕਿਉਰਟੀਆਂ ਲੈ